ਬਿੱਟੂ ਤੂੰ ਨਾਲ।
ਉਹ ਕਿ ਸਿੱਧੀ ਹੋ ਰਹੀ ਹੈ।
ਉੱਥੇ ਤਿਲਸ ਕੇ ਮਰੋੜਾ ਜੂ ਮਸਾ ਸੈੱਟ ਆਇਆ।
ਹਾਂਜੀ ਬਿੱਟੂ ਜੀ, ਕਿਵੇਂ ਲੱਗ ਰਿਹਾ ਹੈ?
ਚੱਲ ਉੱਤਰ ਬਾਈ ਥੱਲੇ।
ਇਹ ਨੇ ਸੁੱਖਾ ਸਿੰਘ ਜੀ, ਪ੍ਰਧਾਨ ਇਕਾਈ ਯੂਨੀਅਨ ਦਫ਼ਤਰੀ ਵਾਲਾ ਤੋਂ, ਜੋ ਕਿ ਕੱਲ ਰਾਤ ਨੂੰ ਇਹਨਾਂ ਦੇ ਖੇਤ ਦੇ ਵਿੱਚ ਪਾੜ ਪੈ ਗਿਆ ਸੀ। ਦੇਖੋ ਪੂਰੀ ਤਰ੍ਹਾਂ ਵੀਹ ਪੱਚੀ ਕਿੱਲੇ ਜੋ ਪੂਰੇ ਉਹ ਹੋ ਗਏ। ਤੇ ਆਹ ਛੱਪੜ ਹੈ ਪਿੰਡ ਦਾ, ਜਿਹੜਾ ਕਿ ਪਿਛਲੇ ਪੱਚੀ ਸਾਲ ਤੋਂ ਨਾ ਇਹਦੀ ਸਫਾਈ ਹੋ ਰਹੀ ਹੈ, ਨਾ ਇਹਦਾ ਕੋਈ ਪਾਣੀ ਦਾ ਨਿਕਾਸ ਹੋ ਰਿਹਾ ਹੈ।
ਜਾ ਸੱਚ ਦਾ ਕਰ ਲੈ ਇਹਨੂੰ।
ਤੇ ਆਹ ਪਾੜ ਬਹਿ ਜਾਂਦਾ ਜੀ।
ਐਂ ਚੱਕ ਜੱਫਾ ਭਰ।
ਆਏ ਤੂੰ ਆ ਜਾ, ਐਂ ਚੱਕਿਆ ਜਾਂਦਾ।
ਤੇ ਸਾਰੀ ਰਾਤ ਪਾਣੀ ਇੱਧਰ ਚੱਲੀ ਗਿਆ, ਤੁਸੀਂ ਦੇਖ ਸਕਦੇ ਹੋ।
ਥੱਲੇ ਨਾ।
ਆ ਜਾ।
ਇਹ ਵੀ ਬੁਲਾਏ ਨੇ ਸਾਡੇ ਬਲਾਕ ਆਗੂ ਨੇ ਜਿਹੜੇ।
ਨਹੀਂ, ਇੱਧਰ ਭੈਣ ਚੋ ਇੱਧਰ ਵੀ ਟੋਬਾ ਬਣ ਜੂ।
ਕਾਹ ਬੂਟੀ ਹੋ ਰਹੀ ਹੈ ਜੀ, ਜਿਹੜਾ ਬੰਗਾਲ ਦਾ ਡਰ ਬਣਿਆ ਹੋਇਆ ਸਭ ਤੋਂ ਬੜਾ। ਇਹ ਬੂਟੀ ਖਤਮ ਹੀ ਨਹੀਂ ਹੋ ਰਹੀ।